ਭਗਵੰਤ ਮਾਨ ਦੀ ਸਰਕਾਰ ਇਹ ਬਿਲਕੁਲ ਫੇਲ ਹੋਈ ਸਰਕਾਰ ਹੈ। ਤੁਸੀਂ ਕਾਂਗਰਸ ਪਾਰਟੀ ਨੂੰ ਆਪਾਂ ਮਜ਼ਬੂਤ ਕਰੀਏ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਬੇਨਤੀ ਕਰਾਂਗਾ ਗੋਇੰਕਾ ਜੀ ਨੂੰ, ਦੋ ਮਿੰਟ ਆਓ, ਆਪਣੇ ਵਿਚਾਰ ਰੱਖੋ।
ਅੱਜ ਤੋਂ ਢਾਈ ਸਾਲ ਪਹਿਲੇ ਇੱਕ ਸਰਕਾਰ ਬਣੀ ਸੀ ਬਦਲਾਵ ਤੋਂ। ਅਸੀਂ ਸਾਡੇ ਚ ਕਈ ਬੰਦੇ ਇਹਨਾਂ ਦੇ ਵਿੱਚ ਚਲੇ ਗਏ ਤੇ ਕਈਆਂ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ। ਇਹਨਾਂ ਦੇ ਬਾਨਵੇਂ ਬੰਦੇ ਜਿੱਤ ਕੇ ਆ ਗਏ। ਬਦਲਾਵ ਇਹ ਹੋਇਆ ਕਿ ਦੋ ਵਾਰ ਕਲੈਕਟਰ ਰੇਟ ਵੱਧ ਗਿਆ। ਇਹਨਾਂ ਨੇ ਕਿਹਾ ਐਨਓਸੀ ਬੰਦ ਕਰਾਂਗੇ, ਅੱਜ ਤੱਕ ਆਰਡੀਨੈਂਸ ਐਨਓਸੀ ਦਾ ਜਾਰੀ ਨਹੀਂ ਹੋ ਸਕਿਆ। ਘਰ ਛੱਡ ਕੇ ਚਲੇ ਗਏ, ਇਹਨਾਂ ਨੂੰ ਤਦ ਵੀ ਨਹੀਂ ਪਤਾ ਲੱਗਾ। ਗਰੀਬ ਜੀ ਨੂੰ ਸੱਠ ਲੱਖ ਰੁਪਏ ਦੀ ਫਿਰੌਤੀਆਂ ਮੰਗੀਆਂ ਗਈਆਂ। ਇਹਨਾਂ ਦੇ ਕੋਲ ਕੀਤਾ ਜਾਵੇ ਅਤੇ ਰਾਜਪਾਲ ਰਾਜ ਕਰਕੇ ਦਿੱਲੀ ਇਲੈਕਸ਼ਨ ਹੋਣੇ ਆ, ਇੱਥੇ ਵੀ ਇਲੈਕਸ਼ਨ ਜਲਦੀ ਤੋਂ ਜਲਦੀ ਕਰਾ ਦਿੱਤੇ ਜਾਵੇ, ਫੇਰ ਹੀ ਪੰਜਾਬ ਦੀ ਜਨਤਾ ਦਾ ਭਲਾ ਹੋ ਸਕਦਾ ਹੈ। ਪੰਜਾਬ ਜਿਹੜੇ ਸਾਡੇ ਗਲੀਆਂ ਮੁਹੱਲਿਆਂ ਦੇ ਕੰਮ ਚੱਲਦੇ ਸੀ ਨਾ, ਜਿਹੜੇ ਸਾਡੇ ਕਾਂਗਰਸ ਦੇ ਰਾਜ ਦੇ ਵਿੱਚ ਪਾਸ ਹੈਗੇ ਸੀ, ਉਹਨਾਂ ਹੀ ਕੰਮ ਚੱਲਦੇ ਪਏ, ਨਵਾਂ ਕੰਮ ਕੋਈ ਨਹੀਂ ਚੱਲਦਾ ਪਿਆ। ਨਵਾਂ ਕੰਮ ਇੱਕੋ ਚੱਲਦਾ ਪਿਆ, ਜੇਲ੍ਹ ਭਰੋ ਅੰਦੋਲਨ।
ਲੋਕ ਸਾਰੇ ਕਾਂਗਰਸ ਵੀਰ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਉਹੀ ਆ, ਸਾਰੇ ਬੁਲਾਰੇ ਜਿੰਨੇ ਵੀ ਆ ਵੀਰ ਕਰਨ ਡਏ ਆ, ਸਾਰੇ ਹੀ ਸਤਿਕਾਰਯੋਗ ਨੇ। ਇੱਥੇ ਜਿੰਨੇ ਵੀ ਆਏ ਆ, ਅਸੀਂ ਡਿੰਪਾ ਭਾ ਦੀ ਅਗਵਾਈ ਦੇ ਵਿੱਚ ਰੋਸ ਧਰਨੇ ਵਿੱਚ ਸ਼ਾਮਲ ਹੋਏ ਆ ਔਰ ਜੋ ਸਰਕਾਰ ਨੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕੀਤਾ ਵਾ, ਉਹ ਬਹੁਤ ਹੀ ਮਾੜੇ ਕੰਮ ਕੀਤੇ ਆ। ਕੋਈ ਚੱਜ ਦਾ ਕੰਮ ਕੁਛ ਨਹੀਂ ਦਾ ਕੀਤਾ ਤੇ ਕਰਦੇ।
ਮਾਸਟਰ ਰਣਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਮਹਾਰਾਜ, ਬਹੁਤ ਬਹੁਤ ਧੰਨਵਾਦ। ਆਪਣੇ ਸਾਥੀਆਂ ਸਮੇਤ ਆਏ ਨੇ। Indian National Congress, Indian National Congress.
ਬੱਲੇ ਵਾਲੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਅੱਜ ਪੰਜਾਬ ਪ੍ਰਧਾਨ ਕੈਪਟਨ ਰਾਜਾ ਵੜਿੰਗ ਦੇ ਹੁਕਮਾਂ ਅਨੁਸਾਰ
ਮੈਂ ਬੇਨਤੀ ਕਰਦਾ ਅਰਸ਼, ਸਾਡੇ ਐਨਐਸਯੂਆਈ ਦੇ ਪ੍ਰਧਾਨ ਨੇ, ਉਹ ਦੋ ਮਿੰਟ ਵਾਸਤੇ।
ਬਹੁਤ ਬਹੁਤ ਧੰਨਵਾਦ।
ਜਸਬੀਰ ਸਿੰਘ ਡਿੰਪਾ ਜੀ ਦੇ। ਤੇ ਵੀਰ ਜੀ, ਜਿਹੜਾ ਇਹ ਲਾਅ ਐਂਡ ਆਰਡਰ ਦੇ ਹ- ਰੱਖਿਆ ਹੈ ਜੀ ਆਪਾਂ ਧਰਨਾ, ਇਹਦੇ ਵਿੱਚ ਵੀਰ ਜੀ ਵੇਖੋ, ਸਾਡੇ ਵਰਗੇ ਜਿਹੜੇ ਵੀਰ ਜੀ ਮੁੰਡੇ ਆ ਸਿਆਸਤ 'ਚ, ਬਹੁਤਾ ਤੇ ਆਪਾਂ ਕਹਿ ਨਹੀਂ ਸਕਦੇ ਵੀ ਉਹ ਕਾਰੋਬਾਰੀਆਂ ਨੂੰ ਧਮਕੀਆਂ ਦੇ ਫੋਨ ਆਉਂਦੇ ਆ ਜੀ ਹਰ ਇੱਕ ਨੂੰ, ਤੇ ਸਾਨੂੰ ਵੀਰ ਜੀ ਬਾਹਰ ਦੇ ਨੰਬਰਾਂ ਤੇ ਫੋਨ ਆਉਂਦੇ ਆ ਜੀ। ਆਪਣੇ ਜ਼ਿਲ੍ਹਾ ਪ੍ਰਧਾਨ ਮੈਂ ਐਨਐਸਯੂਆਈ ਕਿ ਜੀ ਪ੍ਰਧਾਨ ਲਾਓਗੇ ਨੁਕਸਾਨ ਕਰਾਂਗੇ, ਕੋਈ ਪ੍ਰਧਾਨਗੀ ਕਰਾਓਗੇ ਤੇ ਕਿਸੇ ਦੇ ਮਾਂ ਦਾ ਪੁੱਤ ਬਣਾਓਗੇ, ਤੇ ਕੀ ਆਪਾਂ ਕਰ ਸਕਦੇ ਆ ਜੀ? ਵੇਖੋ, ਕਾਰੋਬਾਰੀਆਂ ਨੂੰ ਤਾਂ ਧਮਕੀਆਂ ਆਉਣੀਆਂ ਹੀ ਆਉਣੀਆਂ, ਨਾਲ ਸਾਡੇ ਵਰਗੇ ਵੀਰਾਂ ਨੂੰ ਕਹਿੰਦੇ ਤੁਸੀਂ ਲੀਡਰ ਜੀ ਬਣਾਓ, ਜੇ ਆਉਣਾ ਤਾਂ ਸਾਡੇ ਰਾਹੀਂ ਆਓ, ਨਹੀਂ ਤੇ ਸਾਡੀਆਂ ਫੋਟੋਆਂ ਲਾਓ ਜੀ। ਮੁੰਡੇ ਲੀਡਰ ਬਣਾਈਏ ਜਾਂ ਗੈਂਗਸਟਰ ਬਣਾਈਏ? ਆਹ ਹਾਲ ਜੇ ਇੱਥੇ। ਤੇ ਇਹਦੇ 'ਚ ਸਾਡੇ ਰਾਜਾ ਵੜਿੰਗ ਜੀ ਨੇ ਆਹ ਸਾਰੇ ਹਲਕਿਆਂ 'ਚ ਜਿਹੜਾ ਧਰਨਾ ਰੱਖਿਆ ਸ- ਆਹ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਦੀ ਅਗਵਾਈ ਵਿੱਚ ਆਪਾਂ ਨੌਜਵਾਨਾਂ ਨਾਲ ਹਾਜ਼ਰ ਹੋਏ ਆ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਸਰਦਾਰ ਜਸਵੀਰ ਸਿੰਘ ਜੀ ਡਿੰਪਾ ਜਿੰਦਾਬਾਦ, ਸਰਦਾਰ ਜਸਵੀਰ ਸਿੰਘ ਜੀ ਡਿੰਪਾ।
ਹਲਕਾ ਈਸਟ ਤੋਂ ਆਏ ਬਹੁਤ ਹੀ ਸਤਿਕਾਰਯੋਗ ਕੌਂਸਲਰ ਸਾਹਿਬਾਨ, ਵਾਰਡ ਇੰਚਾਰਜ ਤੇ ਮੋਹਤਬਰ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਸਰਕਾਰ ਦੇ ਵਿੱਚ ਕਾਨੂੰਨ ਵਿਵਸਥਾ ਦੀ ਮਾੜੀ ਹਾਲਤ ਨੂੰ ਜਾਗਰੂਕ ਕਰਦੇ ਹੋਏ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਇਕੱਠੇ ਹੋਏ ਆ। ਇਸ ਵੇਲੇ ਕੋਈ ਵੀ ਬੰਦਾ ਸੇਫ ਨਹੀਂ। ਕੋਈ ਸ਼ਾਮ ਨੂੰ ਜਾਂਦਿਆਂ ਤੁਰਿਆਂ ਜਾਂਦਿਆਂ ਕੋਈ ਕਿਸੇ ਦਾ ਪਰਸ ਖੋਹ ਕੇ ਲੈ ਜਾਂਦਾ, ਕੋਈ ਚੈਨੀ ਲਾਹ ਕੇ ਲੈ ਜਾਂਦਾ। ਹੋਰ ਛੱਡੋ, ਇੱਥੋਂ ਇੱਕ ਵਪਾਰੀ ਸੱਜਣ ਜਾਂਦੇ ਸੀ ਤਿੰਨ ਦਿਨ ਪਹਿਲਾਂ, ਉਹਨਾਂ ਦਾ ਚਾਰ ਕਿਲੋ ਸੋਨਾ ਖੋਹ ਕੇ ਭੱਜ ਗਏ ਆ। ਮੇਰੇ ਪਿੰਡ ਬੱਲੇ ਪਰਸੋਂ ਦੀ ਗੱਲ।
ਅੱਜ ਦੇ ਲੀਡਰ ਸਾਹਿਬਾਨ, ਸਪੋਰਟਰ, ਵਰਕਰ ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਧਰਨਾ ਦਿੱਤਾ ਜਾ ਰਿਹਾ ਸਰਦਾਰ ਜਸਵੀਰ ਸਿੰਘ ਜੀ ਡਿੰਪਾ ਗਿੱਲ ਸਾਹਿਬ ਦੀ ਅਗਵਾਈ ਹੇਠ ਦਿੱਤਾ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਵੀ ਪਤਾ ਕਿ ਅੱਜ ਪੰਜਾਬ ਦੇ ਹਾਲਾਤ ਕਿਹੋ ਜਿਹੇ ਚੱਲ ਰਹੇ ਆ। ਦਿਨੇ ਹੀ ਗੋਲੀਆਂ ਮਾਰੀ ਜਾਂਦੇ ਆ, ਲੁੱਟੀ ਜਾਂਦੇ ਆ, ਕੋਈ ਵੀ ਇਸ ਵੇਲੇ ਸੇਫ ਨਹੀਂ ਹੈਗਾ। ਕੋਈ ਬੀਬੀ ਜਾ ਰਹੀ ਆ, ਮਰਦ ਜਾ ਰਿਹਾ, ਉਹਨੂੰ ਲੁੱਟੀ ਜਾ ਰਿਹਾ। ਕੱਲ੍ਹ ਦੀ ਗੱਲ ਹੈ, ਹੁਸ਼ਿਆਰਪੁਰ ਇੱਕ ਬਜ਼ੁਰਗ ਜਾ ਰਿਹਾ ਸੀ, ਉਹਨੇ ਇਸ ਤਰ੍ਹਾਂ ਹੀ ਕੜਾ ਪਾਇਆ ਸੀ ਤੇ ਬੀਬੀਆਂ ਕਾਰ 'ਚ ਬੈਠੀਆਂ ਸੀ। ਉਹਨਾਂ ਕਿਹਾ ਵੀ ਤੁਹਾਡੇ ਰਿਸ਼ਤੇਦਾਰ ਜੋ ਤੁਹਾਨੂੰ ਬੁਲਾ ਰਹੇ ਆ। ਉਹ ਗਿਆ ਤੇ ਮਗਰੋਂ ਇੱਕ ਬੀਬੀ ਨੇ ਮਾਰੀ ਲੱਤ, ਉਹਦੇ ਮਗਰੋਂ ਉਹਦੇ ਗੱਡੀ ਨੂੰ ਸੁੱਟ ਲਿਆ। ਉਹਨੇ ਜਨਾਨੀ ਨੂੰ ਫੜ ਲਿਆ, ਇੱਕ ਵਾਰ ਵਿੱਚ ਝਗੜਾ ਹੁੰਦਾ ਰਿਹਾ, ਚੱਲਦੀ ਗੱਡੀ ਨੂੰ ਉਹਨੂੰ ਸੁੱਟਤਾ। ਦੱਸੋ ਇੰਨੇ ਹਾਲਾਤ ਆ, ਕੋਈ ਰਸਤੇ ਤੇ ਜਾ ਰਿਹਾ, ਕੋਈ ਮੋਟਰਸਾਈਕਲ ਤੇ ਜਾ ਰਿਹਾ, ਕੋਈ ਮੋਟਰਸਾਈਕਲ ਖੋਹ ਰਿਹਾ।
ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅੱਜ ਕਾਂਗਰਸ ਪਾਰਟੀ ਵੱਲੋਂ ਸਾਰੇ ਸੂਬੇ ਵਿੱਚ ਹੀ ਆਮ ਆਦਮੀ ਪਾਰਟੀ ਦਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆ। ਤੁਹਾਨੂੰ ਪਤਾ ਹੀ ਆ ਕਿ ਜਿਵੇਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬਹੁਤ ਖਰਾਬ ਹੋ ਚੁੱਕਾ ਆ। ਜਿਵੇਂ ਭਗਵੰਤ ਮਾਨ ਜੀ ਆਖਦੇ ਸੀ ਕਿ ਮੈਂ ਤਿੰਨ ਮਹੀਨਿਆਂ ਵਿੱਚ ਨਸ਼ਾ ਬੰਦ ਕਰ ਦੂੰਗਾ, ਅੱਜ ਤੀਜਾ ਸਾਲ ਹੋ ਚੁੱਕਾ ਹੈ, ਉਸ ਤੋਂ ਦੁੱਗਣਾ ਚੌਗੁਣਾ ਨਸ਼ਾ ਪੰਜਾਬ ਵਿੱਚ ਵੱਧ ਚੁੱਕਾ ਆ। ਕੋਈ ਵੀ ਅੱਜ ਆਮ ਤੋਂ ਲੈ ਕੇ ਖਾਸ ਕੋਈ ਵੀ ਵਿਅਕਤੀ ਅੱਜ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ ਤੇ ਇਹੋ ਹੀ ਇਹਨਾਂ ਦੀਆਂ ਨਾਕਾਮੀਆਂ ਆ ਜੋ ਕਿ ਅਜੇ ਤੱਕ ਆਮ ਆਦਮੀ ਨੇ ਕੋਈ ਵੀ ਵਿਕਾਸ ਨਹੀਂ ਪੰਜਾਬ ਵਿੱਚ ਕੀਤਾ ਆ। ਬਸ ਇੰਨੀਆਂ ਹੀ ਬੇਨਤੀਆਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਜੋ ਪੰਜਾਬ ਪੱਧਰ ਤੇ ਕਾਂਗਰਸ ਹਾਈ ਕਮਾਂਡ ਦੇ ਹੁਕਮਾਂ ਅਨੁਸਾਰ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ, ਡਿੰਪਾ ਜੀ ਦੀ ਅਗਵਾਈ ਦੇ ਹਲਕਾ ਪੂਰਬੀ ਜੋ ਡਿੰਪਾ ਜੀ ਨੇ ਦੁਬਾਰਾ ਚਾਰਜ ਸੰਭਾਲਿਆ ਹੈ, ਉਹਨਾਂ ਦੀ ਅਗਵਾਈ ਨਾਲ ਆਪਾਂ ਇੱਥੇ ਇਕੱਠੇ ਹੋਏ ਹਾਂ। ਸਾਰੇ ਸਾਰੇ ਪੱਧਰ ਦੇ ਸੱਦੇ, ਸਾਰੇ ਬਹੁਤ ਦਰਜਾ ਬਦਰਜਾ ਸਭ ਇਕੱਠੇ ਹੋਏ ਆ ਆਪੋ ਆਪਣਾ ਟਾਈਮ ਕੱਢ ਕੇ। ਅੱਜ ਇੱਥੇ ਗੱਲ ਚੱਲ ਰਹੀ ਹੈ ਲਾਅ ਐਂਡ ਆਰਡਰ ਦੀ, ਜੋ ਸਾਡੇ ਸੀਐਮ ਸਾਹਿਬ ਨੇ ਬੜਾ ਕੀਤਾ ਸੀ, ਘਰ ਲੱਗ ਜ਼ੋਰ ਲਾਇਆ ਕਿ ਅਸੀਂ ਆਪਣਾ ਸਾਰਾ ਲਾਅ ਆਰਡਰ ਠੀਕ ਕਰਾਂਗੇ, ਜੋ ਨਸ਼ਾ ਉਹ ਠੀਕ ਕਰਾਂਗੇ ਤੇ ਸਾਰਾ।
ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਅਸੀਂ ਸਰਦਾਰ ਜਸਵੀਰ ਸਿੰਘ ਜੀ ਡਿੰਪਾ ਦੀ ਅਗਵਾਈ ਵਿੱਚ ਜੋ ਧਰਨੇ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਦਿੱਤੇ ਜਾ ਰਹੇ ਹਨ, ਅਸੀਂ ਉਸੇ ਤਰ੍ਹਾਂ ਦਾ ਧਰਨਾ ਸਰਦਾਰ ਜਸਵੀਰ ਸਿੰਘ ਦੀ ਅਗਵਾਈ ਹੇਠ ਦੇ ਰਹੇ।
ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ, ਉਹ ਅਲੱਗ-ਅਲੱਗ ਬੁਲਾਰਿਆਂ ਨੇ ਜਿਹੜੀਆਂ ਉਹ ਤੁਹਾਨੂੰ ਗਿਣਾਈਆਂ ਨਾਕਾਮੀਆਂ ਸਰਕਾਰ ਦੀਆਂ। ਇਹਨਾਂ ਦੀ ਇੱਕ ਵੀ ਉਪਲਬਧੀ ਨਹੀਂ ਹੈਗੀ। ਜਿੰਨੇ ਵੀ ਕੰਮ ਪਿਛਲੀ ਸਰਕਾਰ ਦੇ ਜਿਹੜੇ ਟੈਂਡਰ ਲੱਗੇ ਆ, ਉਹੀ ਪੈਸੇ ਕੋਈ ਲੋਕ ਨਿਰਮਾਣ 'ਚ ਪਏ ਨੇ, ਕੋਈ ਇੰਪਰੂਵਮੈਂਟ ਟਰਸਟ ਬਕਾਇਆ ਪਏ ਸੀ, ਉਹਨਾਂ ਦੇ ਹੀ ਕੰਮ ਹੋ ਰਹੇ ਆ। ਪੁਰਾਣੇ ਠੇਕੇਦਾਰ।
ਸਾਰਾ ਸਰਦਾਰ ਜਸਵੀਰ ਸਿੰਘ ਡਿੰਪਾ ਜੀ ਨੂੰ ਇਲਾਕੇ ਦਾ ਇੰਚਾਰਜ ਬਣਾਇਆ ਗਿਆ ਵਾ। ਹੁਣ ਉਹ ਸਮਾਂ ਦੂਰ ਨਹੀਂ ਜਦੋਂ ਡਿੰਪਾ ਜੀ ਇਸ ਇਲਾਕੇ ਦੇ ਜ਼ਿੰਦਾਬਾਦ। ਡਿੰਪਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡਿੰਪਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਇਸ ਧਰਨੇ ਤੇ ਬੈਠੇ ਮੇਰੇ ਸਾਰੇ ਸਤਿਕਾਰਯੋਗ ਮੇਰੇ ਵੱਡੇ ਭਰਾ ਤੇ ਮੇਰੇ ਵੀਰ, ਜੋ ਇੰਨੀ ਗਰਮੀ ਦੇ ਵਿੱਚ ਇਸ ਧਰਨੇ ਦੇ ਵਿੱਚ ਸਾਰਿਆਂ ਨੇ ਆਪਣਾ ਸਹਿਯੋਗ ਪਾਇਆ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਆਏ ਹੋਏ ਮੇਰੇ ਪ੍ਰੈਸ ਸਕੱਤਰ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਜੋ ਸਾਡੀ ਇਸ ਧਰਨੇ ਦੀ ਨਿਊਜ਼ ਨੂੰ ਪੰਜਾਬ ਸਰਕਾਰ ਤੱਕ ਲੈ ਕੇ ਜਾ ਰਹੇ ਹਨ। ਦੋਸਤੋ, ਗੁਰੂ ਦੀ ਆਪ ਸਰਕਾਰ ਆਈ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਪੰਜਾਬ ਦੇ ਹਾਲਾਤ ਕੀ ਹੋ ਰਹੇ ਨੇ।
ਇਹ ਕਹਿੰਦੇ ਸੀਗੇ ਆਪ ਸਰਕਾਰ ਆਮ ਆਦਮੀ ਦੀ ਸਰਕਾਰ ਹੈ। ਆਮ ਆਦਮੀ ਉਹੀ ਭਗਵੰਤ ਮਾਨ ਹੈ ਜਿਹੜੀਆਂ ਪੰਜਾਹ ਪੰਜਾਹ ਗੱਡੀਆਂ ਲੈ ਕੇ ਕਾਫਲੇ ਦੀਆਂ ਰੋਡ ਤੇ ਜਾ ਰਿਹਾ ਹੈ। ਕਹਿੰਦੇ ਸੀ ਅਸੀਂ ਸਿੰਪਲ ਗੱਡੀਆਂ 'ਚ ਰਵਾਂਗੇ। ਅੱਜ ਭ੍ਰਿਸ਼ਟਾਚਾਰ ਇੰਨਾ ਵੱਧ ਗਿਆ ਹੈ, ਚਾਹੇ ਥਾਣਿਆਂ ਚੱਲ ਜਾਓ, ਚਾਹੇ ਕਾਰਪੋਰੇਸ਼ਨ ਚੱਲ ਚਲੋ, ਲੋਕ ਇੰਨੇ ਦੁਖੀ ਹੈ, ਐਨ ਓ ਸੀ ਨਹੀਂ ਮਿਲਣ ਦੀਆਂ। ਇੱਕ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਡਾਕਟਰ ਬੇਦੀ ਜੀ ਆ ਜਾਓ ਇੱਧਰ ਨੂੰ। ਹੈਲੋ ਮੈਡਮ ਸਵਾਨੀ ਜੀ ਆ ਜਾਓ ਅੱਗੇ, ਇੱਥੇ ਆ ਜਾਓ। ਮੈਡਮ ਸਵਾਨੀ ਜੀ, ਗਿਰੀਸ਼ ਜੀ ਆਓ ਅੱਗੇ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਦੀ ਸਤਿਕਾਰਯੋਗ ਸ਼ਹਿਰ ਪ੍ਰਸਤ, ਸ਼ਹਿਰ ਨੂੰ ਪਿਆਰ ਕਰਨ ਵਾਲੇ ਸਾਥੀਓ, ਅੱਜ ਸ਼ਹਿਰ ਦੇ ਤੇ ਪੰਜਾਬ ਦੇ ਐਡੇ ਬੁਰੇ ਹਾਲਾਤ ਹੋ ਗਏ ਨੇ, ਚੋਰੀਆਂ, ਡਕੈਤੀਆਂ, ਕਤਲ, ਲੁੱਟਾਂ, ਇਹਦਾ ਕੋਈ ਅੰਤ ਨਹੀਂ ਰਿਹਾ। ਅੱਜ ਬੜੀ ਮੁਸ਼ਕਲ ਦੇ ਨਾਲ, ਬੜੀਆਂ ਕੁਰਬਾਨੀਆਂ ਦੇ ਨਾਲ ਪੰਜਾਬ ਦੇ ਵਿੱਚ ਅੱਤਵਾਦ ਤੋਂ ਮੁਕਤ ਕਰਾ ਕੇ ਪੰਜਾਬ 'ਚ ਸ਼ਾਂਤੀ ਲਿਆਂਦੀ ਸੀ। ਜੇ ਆਪਾਂ ਵੇਖਿਆ ਜਾਵੇ ਕਿੰਨੇ ਆਪਣੇ ਸਾਥੀਆਂ ਨੇ ਸ਼ਹਾਦਤਾਂ ਦਿੱਤੀਆਂ। ਬ੍ਰਿਜ ਭੂਸ਼ਣ ਮਹਿਰਾ ਜੀ, ਆਰ ਐਨ ਭਾਟੀਆ ਜੀ ਤੇ ਹਮਲਾ ਹੋਇਆ, ਮੇਰੇ ਪਿਤਾ ਜੀ ਨੇ ਸ਼ਹਾਦਤ ਸਰਦਾਰ ਸੰਤ ਸਿੰਘ ਗਿੱਲ ਹੋਣਾਂ ਨੇ ਦਿੱਤੀ। ਕਿੰਨੇ ਲੋਕਾਂ ਤੇ ਏਦਾਂ ਇਹਦੇ ਹਿਸਾਬ ਨਾਲ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਆਪਣੇ ਸਾਥੀਆਂ ਨੇ, ਆਪਣੇ ਲੀਡਰਾਂ ਨੇ ਸ਼ਹਾਦਤਾਂ ਦੇ ਕੇ ਪੰਜਾਬ 'ਚ ਸ਼ਾਂਤੀ ਲਿਆਂਦੀ। ਅੱਜ ਅੱਤਵਾਦ ਫੇਰ ਸਿਰ ਚੁੱਕ ਰਿਹਾ। ਅੱਜ ਲੁੱਟ ਖਸੁੱਟ Sardar Pratap Singh ji Bajwa, leader of opposition, Davinder Yadav ji Punjab ਮਾਮਲਿਆਂ ਦੇ ਕਾਂਗਰਸ ਦੇ ਇੰਚਾਰਜ, ਇਹਨਾਂ ਵੱਲੋਂ ਜਿਹੜਾ ਇੱਕ ਕਾਲ ਦਿੱਤੀ ਗਈ ਹੈ ਕਿ ਸਾਰੇ ਹਲਕਿਆਂ ਦੇ ਵਿੱਚ ਡੀਐਸਪੀਆਂ ਦੇ ਖਿਲਾਫ ਤੇ ਦਫ਼ਤਰਾਂ ਦੇ ਬਾਹਰ ਤੁਸੀਂ ਧਰਨਾ ਦੇਣਾ ਤਾਂ ਜੋ ਇਸ ਕੁੰਭਕਰਨੀ ਨੀਂਦ ਸੁੱਤੀ ਸਰਕਾਰ ਨੂੰ ਜਗਾਇਆ ਜਾਵੇ। ਅੱਜ ਵੀਰੋ ਹਾਲਾਤ ਇਹ ਹੈ ਕਿ ਕੋਈ ਵੀ ਪੁਲਿਸ ਨੂੰ ਇੱਧਰ ਕੋਈ ਕੰਮ ਨਹੀਂ ਹੈ, ਜਿਹੜਾ ਸਿਰਫ ਤੇ ਸਿਰਫ ਆਪਣੇ ਸਿਆਸੀ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਲੱਗੇ ਹੈ। ਲਾਅ ਐਂਡ ਆਰਡਰ ਬਾਰੇ ਕੋਈ ਖਿਆਲ ਨਹੀਂ ਦਿੱਤਾ ਜਾ ਰਿਹਾ। ਅੱਜ ਇੰਨੀਆਂ ਸ਼ਿਕਾਇਤਾਂ ਆਉਂਦੀਆਂ, ਮੇਰਾ ਖਿਆਲ ਆਪਣੇ ਸ਼ਹਿਰ ਦੇ ਵਿੱਚ ਸੌ ਬੰਦੇ ਦਾ ਮੈਨੂੰ ਪਤਾ ਹੈ, ਸੌ ਬੰਦੇ ਦਾ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਫਿਰੌਤੀ ਦੀ ਧਮਕੀ ਆਈ ਆ, ਤੁਹਾਡੇ ਬੱਚੇ ਚੁੱਕ ਲਾਂਗੇ, ਗੋਲੀਆਂ ਮਾਰ ਦਿਆਂਗੇ, ਕਿਸੇ ਦੇ ਘਰ ਦੇ ਵਿੱਚ ਗੋਲੀਆਂ ਮਾਰ ਦਿਆਂਗੇ। ਇਹਨਾਂ ਦੇ ਸੰਰਕਸ਼ਣ ਦੇ ਨਾਲ ਅੱਜ ਸਾਡਾ ਜਿਹੜਾ ਪੰਜਾਬੀ ਬਾਹਰ ਬੈਠਾ ਉਹ ਵੀ ਸੁਰੱਖਿਅਤ ਨਹੀਂ। ਕੈਨੇਡਾ, ਅਮਰੀਕਾ ਵੀ ਧਮਕੀਆਂ ਆ ਰਹੀਆਂ, ਇੰਗਲੈਂਡ ਆ ਰਹੀਆਂ, ਆਸਟ੍ਰੇਲੀਆ ਆ ਰਹੀਆਂ, ਗੋਲੀਆਂ ਵੱਜ ਰਹੀਆਂ। ਅਸੀਂ ਵਾਰਨਿੰਗ ਦਿੰਦੇ ਹਾਂ ਸਰਕਾਰ ਨੂੰ ਕਿ ਆਪਣੇ ਇਹ ਵੋਟਾਂ ਲੈ ਕੇ ਨੋਟ ਇਕੱਠੇ ਕਰਨਾ ਤੁਹਾਡਾ ਕੰਮ ਨਹੀਂ, ਵੋਟ ਲੈ ਕੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਤੁਹਾਡਾ ਕੰਮ ਆ। ਅੱਜ ਤੋਂ ਨਹੀਂ ਤੇ ਅਸੀਂ ਇੱਕ ਸੂਬਾ ਵਿਆਪੀ ਜਿਹੜਾ ਵਾ ਇੱਕ ਅਸੀਂ ਜਿਹੜਾ ਇੱਥੇ ਮੁਹਿੰਮ ਚਲਾਵਾਂਗੇ, ਇੱਕ ਮੋਰਚਾ ਲਾਵਾਂਗੇ। ਤੇ ਮੇਰੇ ਵੀਰੋ, ਮੈਂ ਜਿੰਨੇ ਵੀ ਮੇਰੇ ਸਾਥੀ ਆਏ ਆ, ਕਿਉਂਕਿ ਪ੍ਰਧਾਨ ਜੀ ਨੇ ਹੋਰ ਵੀ ਡਿਊਟੀ ਲਾਈ ਸੀ, ਅੱਜ ਆਏ ਆ, ਇੰਨੀ ਦੇਰ ਤੁਸੀਂ ਵੇਟ ਕੀਤੀ। ਮੇਰੇ ਪ੍ਰੈਸ ਵਾਲੇ ਵੀਰਾਂ ਤੋਂ ਹੱਥ ਜੋੜ ਕੇ ਮਾਫੀ, ਸਾਰੇ ਪਿਆਰ ਕਰਨ ਵਾਲੇ ਹੋ ਤੁਸੀਂ ਸਾਡੇ, ਤੇ ਮੈਂ ਤੁਹਾਡੇ ਤੋਂ ਇੰਨੀ ਦੇਰੀ ਦੀ ਮਾਫੀ ਮੰਗਦਾ। ਮੈਂ ਕਾਂਗਰਸ ਪਾਰਟੀ ਦੇ ਜੈਕਾਰੇ ਲਾਉਣੇ ਆ, ਤੁਸੀਂ ਬਾਹਾਂ ਖੜੀਆਂ ਕਰਕੇ ਜੈਕਾਰਿਆਂ ਦਾ ਜਵਾਬ ਦੇ ਕੇ ਇਹ ਹਾਲ ਕਰਦਾ ਕਿ ਇਸ ਸਰਕਾਰ ਨੂੰ ਆ ਜਿਹੜੀਆਂ ਚਾਰ ਜਿਮਨੀ ਚੋਣਾਂ ਆਉਣੀਆਂ ਇਹਦੇ ਵਿੱਚ ਹਰਾਉਣਾ, ਤੇ ਦੂਸਰਾ ਹਰਿਆਣੇ ਦੇ ਵਿੱਚ ਆਪਾਂ ਸਾਰਿਆਂ ਮਿਹਨਤ ਕਰਕੇ ਜਿਤਾਉਣਾ ਵਾ, ਤਾਂ ਕਿ ਆ ਮਹਿੰਗਾਈ ਆਪਣੇ ਗਲੋਂ ਲਹਿ ਸਕੇ, ਤਾਂ ਜੋ ਆਹ ਲੁੱਟ ਖਸੁੱਟ ਸਾਡੇ ਗਲੋਂ ਲਹਿ ਸਕੇ ਜਾਂ ਬੇਰੁਜ਼ਗਾਰੀ ਸਾਡੇ ਗਲੋਂ ਰਹਿ ਲਹਿ ਸਕੇ, ਆ ਜਿਹੜੀ ਆ ਜਿਹੜੀ ਰਿਸ਼ਵਤਖੋਰੀ ਆ ਇਹ ਸਾਡੇ ਗਲੋਂ ਲਹਿ ਸਕੇ। ਇਹਨਾਂ ਸ਼ਬਦਾਂ ਨਾਲ ਮੈਂ ਧੰਨਵਾਦੀ ਹਾਂ। ਜੋ ਬੋਲੇ ਸੋ ਨਿਹਾਲ।
ਸਰ, ਜਿਹੜਾ ਅੱਜ ਇਹ ਧਰਨਾ ਲਾਇਆ ਗਿਆ, ਇਹ ਕਿਸ ਸੰਬੰਧੀ ਲਾਇਆ ਗਿਆ?
ਪੰਜਾਬ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਜੀ ਬਾਜਵਾ, ਦਵਿੰਦਰ ਯਾਦਵ ਜੀ ਇੰਚਾਰਜ, ਇਹਨਾਂ ਵੱਲੋਂ ਕਾਲ ਦਿੱਤੀ ਗਈ ਹੈ ਕਿ ਪੰਜਾਬ ਦੀ ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਪੰਜਾਬ 'ਚ ਜੋ ਕਤਲੋ ਗਾਰਤ ਦਾ ਸਿਲਸਿਲਾ ਸ਼ੁਰੂ ਹੋਇਆ, ਪੰਜਾਬ ਦੇ ਵਿੱਚ ਅੱਤਵਾਦ ਫਿਰ ਸਿਰ ਚੁੱਕ ਰਿਹਾ, ਪੰਜਾਬ ਦੇ ਵਿੱਚ ਲੋਕਾਂ ਨੂੰ ਤੋਂ ਫਿਰੌਤੀਆਂ ਲਈਆਂ ਜਾ ਰਹੀਆਂ, ਘਰਾਂ ਤੇ ਗੋਲੀਆਂ ਮਾਰੀਆਂ ਜਾ ਰਹੀਆਂ, ਲੋਕਾਂ ਨੂੰ ਡਰਾਇਆ ਜਾ ਰਿਹਾ। ਅੱਜ ਪੰਜਾਬ ਦੇ ਵਾਸੀ, ਪੰਜਾਬ ਪ੍ਰਸਤ ਲੋਕ ਜਿਹੜੇ ਆ ਉਹ ਡਰ ਦੇ ਸਾਏ ਹੇਠ ਜੀ ਰਹੇ ਆ। ਇਸ ਦੇ ਖਿਲਾਫ ਜਿਹੜਾ ਪੁਲਿਸ ਪ੍ਰਸ਼ਾਸਨ ਆ ਇਹ ਵੀ ਸੁੱਤਾ ਪਿਆ, ਸਰਕਾਰ ਵੀ ਕੁੰਭਕਰਨੀ ਨੀਂਦ ਦੇ ਵਿੱਚ ਆ। ਇਹਨਾਂ ਨੂੰ ਜਗਾਉਣ ਵਾਸਤੇ, ਇਹਨਾਂ ਨੂੰ ਹਲੂਣ ਵਾਸਤੇ, ਇਹਨਾਂ ਨੂੰ ਇਹ ਜਿਹੜੀ ਰਿਸ਼ਵਤਖੋਰੀ ਦੀ ਜਿਹੜੀ ਇਹ ਸੋਚ ਦੇ ਵਿੱਚ ਇਹ ਦੱਬੇ ਪਏ ਆ, ਉਹ ਚੋਂ ਕੱਢਣ ਵਾਸਤੇ ਇਹ ਅੱਜ ਧਰਨਾ ਜਿਹੜਾ ਲਾਇਆ ਗਿਆ।
ਤੇ ਸਰ, ਤੁਸੀਂ ਪਰ- ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਹੋਰ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਫੌਰੀ ਤੌਰ ਦੇ ਉੱਤੇ ਜਿਹੜਾ ਲੋਕਾਂ ਨੂੰ ਧਮਕੀਆਂ ਆ ਰਹੀਆਂ ਵਾ, ਕਤਲੋ ਗਾਰਤ ਹੋ ਰਹੀ ਹੈ, ਇਹਨੂੰ ਰੋਕਿਆ ਜਾਵੇ।
ਆ ਜਿਹੜੇ ਆਪਣੇ ਸਿਆਸੀ ਆਕਾ ਦੀ ਸੇਵਾ ਛੱਡ ਕੇ ਲੋਕ ਸੇਵਾ 'ਚ ਜੁਟਿਆ।
ਤੇ ਪੁਲਿਸ ਅਧਿਕਾਰੀਆਂ ਨੇ ਆਸ਼ਵਾਸਨ ਦਵਾਇਆ ਕਿ ਤੁਹਾਡਾ ਇਹ ਮਸਲਾ ਹੱਲ ਕੀਤਾ ਜਾਏਗਾ?
ਬਿਲਕੁਲ ਜੀ, ਬਿਲਕੁਲ। ਅਸੀਂ ਹੁਣ ਕਮਿਸ਼ਨਰ ਸਾਹਿਬ ਤੇ ਡੀਆਈਜੀ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਵੀ ਮੈਮੋਰੈਂਡਮ ਦਿਆਂਗੇ।
ਹਾਂਜੀ ਸਰ, ਜਿਹੜੇ ਡਿੰਪਾ ਜੀ ਨੇ ਬਾਹਰ ਧਰਨਾ ਲਾਇਆ ਅੱਜ, ਇਹ ਜਿਹੜਾ ਉਹ ਕਹਿ ਰਹੇ ਨੇ ਪੁਲਿਸ ਪ੍ਰਸ਼ਾਸਨ ਤੋਂ ਜੋ ਵੀ ਮੰਗਾਂ ਮੰਗ ਰਹੇ ਨੇ, ਤੇ ਉਹਦੇ ਰਿਗਾਰਡਿੰਗ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅੱਜ ਹੀ ਮਾਰਨਿੰਗ ਗਿਆਰਾਂ ਕੁ ਵਜੇ ਅ, ਕਾਂਗਰਸ ਪਾਰਟੀ ਦੇ ਵਰਕਰਸ ਵੱਲੋਂ ਤੇ ਹੋਰ ਪਬਲਿਕ ਵੱਲੋਂ ਧਰਨਾ ਲਗਾਇਆ ਗਿਆ ਸੀ। ਇਹਦੇ ਸੰਬੰਧੀ ਇਹਨਾਂ ਨੇ ਮੰਗ ਪੱਤਰ ਅਜੇ ਸਾਨੂੰ ਦੇਣਾ ਵਾ ਵੀ ਇਹਨਾਂ ਦੀਆਂ ਅਸਲ 'ਚ ਕੀ ਕੀ ਡਿਮਾਂਡਸ ਨੇ। ਇਨ ਜਨਰਲ ਜੋ ਉਹਨਾਂ ਦਾ ਸੀਗਾ ਕਿ ਲਾਅ ਐਂਡ ਆਰਡਰ ਜੋ ਹੈ, ਉਹਦੀ ਸਥਿਤੀ ਨੂੰ ਲੈ ਕੇ ਇਹਨਾਂ ਨੇ ਧਰਨਾ ਲਗਾਇਆ ਸੀ। ਉਹਦੇ ਵਿੱਚ ਅਸੀਂ ਉਹਨਾਂ ਨੂੰ ਕਲੀਅਰ ਕਰ ਦਿੱਤਾ ਵੀ ਸਾਡੇ ਇੱਥੇ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਬਿਲਕੁਲ ਵਧੀਆ ਕੰਟਰੋਲ ਦੇ ਵਿੱਚ ਹੈ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਵੇਗਾ ਕਿ ਈਵਨ ਚੰਡੀਗੜ੍ਹ ਤੋਂ ਫਾਇਰਿੰਗ ਕਰਕੇ ਜਿਹੜੇ ਬੰਦੇ ਇੱਥੇ ਆਏ ਸੀ, ਅਸੀਂ ਇੱਥੇ ਹੀ ਬੀ ਡਿਵੀਜ਼ਨ ਦੀ ਪੁਲਿਸ ਨੇ ਉਹਨਾਂ ਨੂੰ ਵੀ ਕਾਬੂ ਕੀਤਾ, ਉਹਨਾਂ ਕੋਈ ਵੈਪਨ ਬਰਾਮਦ ਕਰਕੇ ਪਿੱਛੇ ਜਿਹੜੇ ਉਹਨਾਂ ਦੇ ਗੈਂਗਸਟਰ ਤੱਕ ਲਿੰਕ ਸੀ ਉਹ ਕੱਢੇ, ਜਾਂ ਪਿੱਛੇ ਹੋਰ ਵੀ ਜਿਹੜੇ ਕੋਈ ਕ੍ਰਾਈਮ ਹੋਏ ਨੇ, ਉਹਨਾਂ ਦੇ ਵਿੱਚ ਬਿਲਕੁਲ ਮੁਸਤੈਦੀ ਨਾਲ ਬਿਲਕੁਲ ਪ੍ਰੋਮਪਟ ਐਕਸ਼ਨ ਕੀਤਾ ਗਿਆ ਹੈ। ਅਤੇ ਸਾਡੇ ਇੱਥੇ ਇੱਦਾਂ ਦੀ ਕੋਈ ਸਮੱਸਿਆ ਨਹੀਂ। ਇੱਥੇ ਪੁਲਿਸ ਆਪਣੇ ਵੱਲੋਂ ਸਾਡੇ ਸਾਰੇ ਸੀਨੀਅਰ ਆਫੀਸਰਸ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਰੇ।
ਸਰ, ਜਿੰਨੇ ਵੀ ਬਾਹਰ ਲੋਕਾਂ ਨੇ ਜਿਹੜੇ ਧਰਨੇ ਦੇ ਵਿੱਚ ਬੈਠੇ ਪ- ਸਨ, ਉਹਨਾਂ ਸਾਰਿਆਂ ਦਾ ਕਹਿਣਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਛੇਤੀਆਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਤੇ ਇਸ ਕਰਕੇ ਫਿਰ ਉਹਨਾਂ ਨੂੰ ਕੀ ਆਸ਼ਵਾਸਨ ਦਵਾ ਰਹੇ ਜੇ ਤੁਸੀਂ ਕਿ ਛੇਤੀ ਤੋਂ ਛੇਤੀ ਉਹਨਾਂ ਦੀ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ?
ਦੇਖੋ ਜੀ, ਪੁਲਿਸ ਦੇ ਅ, ਨਾਲ ਜਿਹੜੇ ਸੰਬੰਧਿਤ ਹੁੰਦੇ ਨੇ ਲੋਕਾਂ ਦੇ ਮਸਲੇ, ਉਹ ਹੁੰਦੇ ਨੇ ਜਿਵੇਂ ਕਿਸੇ ਦੇ ਨਾਲ ਕੋਈ ਕ੍ਰਾਈਮ ਹੋ ਗਿਆ, ਕੋਈ ਚੋਰੀ, ਸਨੈਚਿੰਗ ਕੁਛ ਵੀ ਹੁੰਦੀ ਹੈ ਜਾਂ ਕਿਸੇ ਨਾਲ ਕੋਈ ਹਰਟ ਕੇਸ ਹੁੰਦਾ, ਅਸੀਂ ਬਿਲਕੁਲ ਪ੍ਰੋਮਪਟ ਐਕਸ਼ਨ ਕਰਦੇ ਹਾਂ। ਸਾਡੇ ਸਭ ਤੋਂ ਪਹਿਲਾਂ ਇੱਕ ਸੌ ਬਾਰਾਂ ਪੀ ਸੀ ਆਰ ਯੂਨਿਟ ਮੂਵ ਕਰ ਜਾਂਦੇ ਨੇ, ਸਾਡੇ ਐਸ ਐਚ ਓ ਇੱਥੇ ਸਾਰੇ ਬੜਾ ਕਾਬਿਲ ਸਟਾਫ ਲੱਗਾ ਹੋਇਆ। ਸੋ ਅਸੀਂ ਖੁਦ ਉਹਦੀ ਸੁਪਰਵਿਜ਼ਨ ਕਰਦੇ ਹਾਂ। ਈਵਨ ਸਾਡੇ ਤੋਂ ਉੱਪਰ ਜਿਹੜੇ ਸੀਨੀਅਰ ਆਫੀਸਰਸ ਨੇ, ਏ ਡੀ ਸੀ ਪੀ ਸਾਹਿਬਾਨ, ਡੀ ਸੀ ਪੀ ਸਾਹਿਬਾਨ, ਹਰ ਇੱਕ ਕੇਸ ਦੇ ਵਿੱਚ ਸੀ ਆਈ ਏ ਦੀਆਂ ਟੀਮਸ ਨੇ। ਟੈਕਨੀਕਲੀ ਸਾਡਾ ਇੱਥੇ ਕਾਫੀ ਵੈਲ ਇਕਵਿਪਡ ਹੈ ਸਾਰਾ ਸਿਸਟਮ ਅੰਮ੍ਰਿਤਸਰ ਦੇ ਵਿੱਚ, ਅਤੇ ਉਹ ਸਾਰੇ ਜਿਹੜੇ ਆ ਉਹਦੇ ਅਕੋਰਡਿੰਗ ਅਸੀਂ ਮਤਲਬ ਉਹਦੇ ਵਿੱਚ ਕਾਰਵਾਈ ਜਲਦ ਕਰਨ ਲੱਗ ਜਾਂਦੇ ਹਾਂ।
ਠੀਕ, thank you.